ਜਿਹੜਾ ਸੁਰਗਵਾਸ ਹੋ ਗਿਆ, ਇਹਦੀਆਂ ਤਿੰਨ ਬੇਟੀਆਂ।
ਠੀਕ ਹੈ, ਤਿੰਨ ਬੇਟੀਆਂ ਛੱਡ ਗਿਆ ਪਿੱਛੇ।
ਹਾਂਜੀ। ਇਹ ਪਿਆ ਦੁੱਖ ਇੱਥੇ ਮੇਰੀ ਧਰਮਸ਼ਾਲਾ ਦੇ ਵਿੱਚ ਸ਼ਰੇਆਮ ਚਿੱਟਾ ਵਿਕਿਆ। ਤੁਸੀਂ ਮੇਰੇ ਘਰ ਦੀ ਸਥਿਤੀ ਵੇਖੋ ਪਹਿਲਾਂ। ਮੈਂ ਇੱਕ ਰਾਗੀ ਢਾਡੀ ਬੰਦਾ ਵਾ, ਮੇਰੇ ਚਾਰ ਬੇਟੇ ਆ, ਦੋ ਤਾਂ ਸੁੱਖ ਨਾਲ ਵਧੀਆ ਸੈੱਟ ਹੈ। ਇਹ ਵੀ ਬਹੁਤ ਇੰਟੈਲੀਜੈਂਟ ਬੰਦਾ, ਤੁਸੀਂ ਦੇਖ ਲਿਆ, ਬਹੁਤ ਸੋਹਣਾ ਰਾਗੀ ਆ, ਪਾਠੀ ਹੈ, ਜਿਹੜਾ ਨਸ਼ੇ ਦੀ ਭੇਟ ਚੜ੍ਹ ਗਈ। ਤੇ ਮੈਂ ਐਪਲੀਕੇਸ਼ਨ ਦਿੱਤੀ, ਅਸੀਂ ਆਵਾਂਗੇ ਜੀ, ਜਾਵਾਂਗੇ, ਫਲਾਨਾ ਕਰਾਂਗੇ, ਢਮਕਾ ਕਰਾਂਗੇ। ਮੈਨੂੰ ਫੋਨ ਤੇ ਸਮਾ ਬਣਾ ਸਮਾਰ ਕੀ ਕੀ ਕਹਿੰਦਾ ਥਾਣੇਦਾਰ, ਪਤਾ ਨਹੀਂ ਕਿਹੜਾ ਸੀ ਉਦੋਂ, ਮੈਨੂੰ ਕਹਿੰਦਾ ਤੂੰ ਪਹਿਲਾਂ ਐਂ ਕਰ, ਘਰੇ ਸਮਾਨ ਰੱਖ, ਫਿਰ ਅਸੀਂ ਛਾਪਾ ਮਾਰਾਂਗੇ, ਤੇਰੇ ਬੱਚਿਆਂ ਨੂੰ ਫੜ ਕੇ ਲੈ ਜਾਵਾਂਗੇ, ਫਿਰ ਅਸੀਂ ਜੇਲ੍ਹ ਭੇਜ ਦਿਆਂਗੇ। ਆਹ ਹਾਲ ਆ ਪ੍ਰਸ਼ਾਸਨ ਦਾ ਜੀ। ਕੀ ਹਾਂ, ਤੇ ਫਿਰ ਅਸੀਂ ਫੋਨ ਕਰਦੇ ਸੀ, ਆ ਜਾਂਗੇ।
ਕਹਿੰਦੇ ਆਪ ਹੀ ਸਮਾਨ ਰੱਖ ਲੈ ਘਰੇ।
ਕੋਈ ਗੱਲ ਨਹੀਂ।
ਇੱਕ ਪੁੱਤ ਚਲਿਆ ਗਿਆ, ਇੱਕ ਮੰਜੇ ਤੇ ਪਿਆ, ਬਾਂਹ ਉਹਦੀ ਗਲੀ ਪਈ ਆ, ਹਾਲਾਤ ਉਹਦੇ ਵਿਚਾਰੇ ਦੇ ਮਾੜੇ ਆ।
ਹਾਂਜੀ,
ਉਹਨੂੰ ਦੇਖ ਕੇ ਇੱਕ ਪਿਓ ਦੇ ਦਿਲ ਤੇ ਕੀ ਬੀਤਦੀ ਹੈ ਫਿਰ, ਕੀ ਭੁੱਬ ਨਿਕਲਦੀ ਹੈ ਦੇਖ ਕੇ ਉਹਨੂੰ?
ਉਹ ਪਤਾ ਨਿਕਲ ਦੁਖੀ ਹੋ, ਕੀ ਕਰੀਏ ਹੁਣ। ਮੈਂ ਹੀ ਚਾਹੁੰਦਾ ਵੀ ਚੱਲ ਇਹਦੀਆਂ ਜਿਹੜਾ ਸੁਰਗਵਾਸੀ ਨਾਲ ਤਿੰਨ ਬੇਟੀਆਂ, ਚਲੋ ਮੈਂ ਵੀ ਕਮਾਉਣਾ, ਰਾਗੀ ਢਾਡੀ ਬੰਦਾ, ਕੋਈ ਐਸੀ ਨਹੀਂ ਅੱਗੇ ਬੱਚਿਆਂ ਨੂੰ ਦਿੰਦਾ, ਵੱਡੇ ਬੇਟੇ ਵੀ ਆ, ਵੀ ਚੱਲ ਇਹ ਬੰਦਾ ਸਾਡਾ ਇੱਕ ਘਰੇ ਹੀ ਬੈਠਾ ਰਹੇ ਘਰੇ ਪੂਜਾ ਕੋਲ, ਇਹਨੂੰ ਬਚਾਓ ਕਿਰਪਾ ਕਰਕੇ ਬਸ।
ਇਹ ਜਦੋਂ ਦੇਖਦੇ ਹੋ ਆ ਯੁੱਧ ਨਸ਼ਿਆਂ ਵਿਰੁੱਧ ਲਿਖਿਆ, ਮਨ ਤੇ ਕੀ ਬੀਤਦੀ ਹੈ ਵੀ ਕਿੰਨਾ ਕੰਧਾਂ ਜੋਗਾ ਹੀ ਹੈ ਯੁੱਧ ਨਸ਼ਿਆਂ ਵਿਰੁੱਧ ਇਹ?
ਕੰਧਾਂ ਜੋਗਾ ਹੀ, ਹੋਰ ਕੀ ਹੈ, ਕੰਧਾਂ ਜੋਗਾ ਹੀ ਹੈ। ਮੇਰੇ ਘਰੇ ਨਾ ਇਹ ਮਨਪ੍ਰੀਤ ਤੇ ਗਗਨਦੀਪ ਇਹ ਪੁੜੀਆਂ ਲਿਆਉਂਦੇ ਸੀ ਚਿੱਟੇ ਦੀਆਂ।
ਤੁਹਾਡੇ ਬੇਟੇ।
ਜਦੋਂ ਕਮਿਸ਼ਨ ਤੇ ਕੰਮ ਕਰਦਾ ਵਾ, ਮਾੜਾ ਮਾੜਾ ਆਪ ਕਰ ਲੈਣਾ ਖਾਣ ਜੋਗਾ, ਚਲੋ ਦੂਜੀਆਂ ਦੇ ਦੇਣੇ, 30 35 40 50 ਹਜ਼ਾਰ ਲੱਖ ਵਟਣਾ, ਘਰੇ ਫੜਾ ਦੇਣਾ ਇਹਨਾਂ ਦੇ।
ਗੌਰ ਆ ਯੁੱਧ ਨਸ਼ਿਆਂ ਵਿਰੁੱਧ ਲਿਖਿਆ ਹੈ, ਯੁੱਧ
ਨਾ ਜੀ, ਜਮਾ ਹੀ ਨਹੀਂ, ਜਮਾ ਹੀ ਜੇ ਹੋਵੇ ਤਾਂ ਅਸੀਂ ਕੋਈ ਪਿੱਟ ਗਏ ਸੀਗੇ।
ਕਿੰਨੀਆਂ ਮੌਤਾਂ ਹੋਈਆਂ ਤੁਹਾਡੇ ਪਿੰਡ?
ਇਹ ਮੇਰੇ ਬੇਟੇ ਦੀ 45ਵੀਂ ਮੌਤ ਸੀ।
ਇਹ ਤੋਂ ਪਹਿਲਾਂ 45 ਮੁੰਡੇ ਚਿੱਟੇ ਨਾਲ ਮਰ ਗਏ,
ਹਾਂ, 40 44
44 ਮੁੰਡੇ ਮਰ ਗਏ, 45 ਮੈਂ ਤੁਹਾਡਾ ਬੇਟਾ।
145 ਮੇਰਾ ਬੇਟਾ।
ਆ ਸਾਹਮਣੇ ਕੰਧ ਦੇ ਉੱਤੇ ਲਿਖਿਆ ਹੋਇਆ ਕਿ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਤਸਕਰਾਂ ਦੀ ਜਾਣਕਾਰੀ WhatsApp ਤੇ ਭੇਜੋ, ਤੁਹਾਡੀ ਪਹਿਚਾਣ ਗੁਪਤ ਰੱਖੀ ਜਾਵੇਗੀ। ਇਹ ਤਸਵੀਰ ਦੇਖ ਲਈ। ਆ ਹੁਣ ਉਲਟ, ਬਿਲਕੁਲ ਇਹਦੋਂ ਉਲਟ ਸਾਈਡ ਆ ਘਰ ਆ, ਦੇਖ ਲਓ। ਆਹ ਘਰ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਇਹ ਘਰ ਦੇ ਦੀ ਚਿੱਟੇ ਨਾਲ ਹੋ ਚੁੱਕੀ ਹੈ ਤੇ ਦੂਜਾ ਨੌਜਵਾਨ ਬੈੱਡ ਤੇ ਪਿਆ। ਇੱਕ ਘਰ ਦੇ ਦੋ ਪੁੱਤ, ਇੱਕ ਮਰ ਚੁੱਕਿਆ ਤੇ ਇੱਕ ਦੀ ਹਾਲਾਤ ਬੜੀ ਗੰਭੀਰ ਹੈ, ਬਾਂਹ ਗਲੀ ਪਈ ਹੈ ਤੇ ਚਿੱਟੇ ਦਾ ਉਹ ਆਦੀ ਰਿਹਾ। ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਕੀ ਆ ਬੋਰਡ ਪੋਸਟਰ ਲਾਉਣ ਨਾਲ ਯੁੱਧ ਨਸ਼ਿਆਂ ਵਿਰੁੱਧ ਸੰਪੂਰਨ ਹੋ ਗਿਆ? ਪਰ ਸਵਾਲ ਇੱਥੇ ਇਹ ਵੀ ਹੈ ਕਿ ਜਿਹੜੇ ਬੰਦਿਆਂ ਨੇ ਆ ਕਹਿੰਦੇ ਕਿ ਗੁਪਤ ਜਾਣਕਾਰੀ ਰੱਖੂਗੀ, ਜਿਨ੍ਹਾਂ ਬੰਦਿਆਂ ਨੇ ਇਸ ਤੇ ਵੀਡੀਓ ਪਾਈ, ਬੋਲੇ, ਉਹਨਾਂ ਨੂੰ ਧਮਕੀਆਂ ਆ ਰਹੀਆਂ ਕਿ ਚੁੱਪ ਕਰ ਜਾਓ, ਨਹੀਂ ਤਾਂ ਗੋਲੀ ਮਾਰ ਦਿੱਤੀ ਜਾਵੇਗੀ। ਚੁੱਪ ਕੌਣ ਕਰਾ ਰਿਹਾ? ਪੁਲਿਸ ਵੀ ਚੁੱਪ ਕਰਾ ਰਹੀ ਹੈ ਤੇ ਦੂਜੇ ਪਾਸੇ ਉਹ ਗੁੰਡੇ, ਉਹ ਤਸਕਰ ਵੀ ਚੁੱਪ ਕਰਾ ਰਿਹਾ ਜਿਹੜਾ ਨਸ਼ਾ ਵੇਚਦੇ ਆ। ਸਾਡੇ ਨਾਲ ਉਸ ਨੌਜਵਾਨ ਦੇ ਪਿਤਾ ਨੇ, ਗੱਲਬਾਤ ਕਰਦੇ ਆ। ਕਿੱਦਾਂ ਹੋਇਆ ਤੁਹਾਡੇ ਬੇਟੇ ਦੀ ਡੈਥ ਜੀ?
ਕਿੱਦੇ ਹੋਈ ਮੌਤ ਆਪਣੀ ਬੇਟੀ ਦੀ? ਮਨਪ੍ਰੀਤ ਦੀ ਮੌਤ
ਕਿੰਨੇ ਦਿਨ ਹੋ ਗਿਆ? ਕਿੰਨੇ ਦਿਨ ਹੋ ਗਏ?
ਮੌਤ ਕਿੱਦੇ ਹੋਈ ਮਨਪ੍ਰੀਤ ਦੀ? ਕਿੰਨੀ ਤਰੀਕ ਸੀ? 5 ਦਿਨ ਹੋਏ।
ਕਦੋਂ ਹੋਈ ਹੈ ਤੁਹਾਡੇ ਬੇਟੇ ਦੀ ਮੌਤ?
ਇਹ ਜੀ 5 ਕੁ ਦਿਨ ਹੋ ਗਏ ਆ।
5 ਦਿਨ।
ਹਾਂਜੀ।
ਕਿਵੇਂ ਜੀ?
ਇਹ ਮੌਤ ਕਿਵੇਂ ਹੋਣੀ ਜੀ, ਕਾਫੀ ਚਿਰ ਦੇ ਦੋ ਮੇਰੇ ਬੇਟੇ ਇੱਕ ਤੁਸੀਂ ਹਾਲਤ ਅੰਦਰ ਦੇਖ ਹੀ ਆਏ ਆ, ਗਗਨਦੀਪ ਤੇ ਇਹ ਆਪਣਾ ਮਨਪ੍ਰੀਤ ਨੂੰ ਘੁੱਗੀ ਕਹਿ ਦਿੰਦੇ ਸੀਗੇ।
ਜੀ। ਜੀ।
ਜਿਹੜਾ ਸੁਰਗਵਾਸ ਹੋ ਗਿਆ, ਇਹਦੀਆਂ 3 ਬੇਟੀਆਂ।
ਠੀਕ ਹੈ, ਤਿੰਨ ਬੇਟੀਆਂ ਛੱਡ ਗਿਆ ਪਿੱਛੇ?
ਹਾਂਜੀ।
ਠੀਕ ਹੈ।
ਇਹ ਪਿਆ ਕਰਦਾ ਇੱਥੇ ਮੇਰੀ ਧਰਮਸ਼ਾਲਾ ਦੇ ਵਿੱਚ ਸ਼ਰੇਆਮ ਚਿੱਟਾ ਵਿਕਿਆ। ਇੱਥੇ ਸਾਡੇ ਪਿੰਡ ਐਸਐਸਪੀ ਨੇ ਦੌਰਾ ਕੀਤਾ ਪਟਵਾਰਖਾਨੇ ਵਿੱਚ, ਨਸ਼ਿਆਂ ਵਿਰੁੱਧ ਭਾਜੋ ਕੁਛ ਲਿਖਿਆ, ਬੜੇ ਬੁਲਾਰੇ ਬੋਲੇ। ਮੈਂ ਉੱਥੇ ਵੀ ਜਾ ਕੇ ਮੈਕ ਲਿਆ। ਮੈਂ ਕਿਹਾ ਤੁਸੀਂ ਮੇਰੇ ਘਰ ਦੀ ਸਥਿਤੀ ਵੇਖੋ ਪਹਿਲਾਂ। ਮੈਂ ਇੱਕ ਰਾਗੀ ਢਾਡੀ ਬੰਦਾ ਵਾ, ਮੇਰੇ 4 ਬੇਟੇ ਆ, ਦੋ ਤਾਂ ਸੁੱਖ ਨਾਲ ਵਧੀਆ ਸੈੱਟ ਆ, ਇਹ ਵੀ ਬਹੁਤ ਇੰਟੈਲੀਜੈਂਟ ਬੰਦਾ, ਤੁਸੀਂ ਵੇਖ ਲਿਆ, ਬਹੁਤ ਸੋਹਣਾ ਰਾਗੀ ਆ, ਪਾਠੀ ਹੈ, ਜਿਹੜਾ ਨਸ਼ੇ ਦੀ ਭੇਟ ਚੜ੍ਹ ਗਏ। ਇੱਥੇ ਸ਼ਰੇਆਮ ਮੈਂ ਇੱਥੇ ਮੈਕ ਦੇ ਵਿੱਚ 4 ਅੱਡੇ ਸ਼ਰੇਆਮ ਗਿਣਾਤੇ ਸੀਗੇ। ਇੱਕ ਤਾਂ ਇੱਥੋਂ ਵਾਲਾ ਅੱਡਾ, ਇੱਕ ਉਹ ਧਰਮਸ਼ਾਲਾ ਦੇ ਸਾਹਮਣੇ ਅੱਡਾ, ਇੱਕ ਉਧਰ ਤੋਲ ਪੱਤੀ ਵੱਜਦਾ ਅੱਡਾ, ਇੱਕ ਇੱਥੇ ਜਿੱਥੇ ਆਪਾਂ ਵੋਟਾਂ ਪਾਈਆਂ ਸਾਹਮਣੇ ਦੌਧਰ ਦੇ ਰਾਤ ਇੱਥੇ ਮੰਡੀ। ਤੇ ਮੰਡੀ ਮੈਂ 4-5 ਇਹ ਪੱਕੇ ਹੀ ਠੇਕੇ ਉਹਨਾਂ ਨੂੰ ਦੱਸਤੇ ਵੀ ਜਾ ਕੇ ਤੁਸੀਂ ਛਾਪਾ ਮਾਰੋ। ਗੁਰਮੇਲ ਸਿੰਘ ਨੇ ਤੁਸੀਂ ਕਹਿੰਦੇ ਜੀ ਸਵੇਰੇ ਉੱਥੇ ਆ ਜਾਓ ਦਫ਼ਤਰ। ਜਦੋਂ ਮੈਂ ਇਕੱਲਾ ਗਿਆ ਤਾਂ ਉੱਥੇ ਮੈਂ ਐਪਲੀਕੇਸ਼ਨ ਲਿਖਾਈ, ਮੇਰੇ ਨਾਲ ਇੱਥੇ ਕੋਈ ਨਹੀਂ ਤੁਰਿਆ, ਮੈਂ ਇਕੱਲਾ ਹੀ ਚਲਿਆ ਗਿਆ। ਮੁੰਡਿਆਂ ਨੇ ਮੈਂ ਜਾ ਕੇ ਮੈਂ ਕਿਹਾ ਵੀ ਐਪਲੀਕੇਸ਼ਨ ਲਿਖਣੀ ਐਸਐਸਪੀ ਨੂੰ, ਮੇਰਾ ਭਤੀਜਾ ਸੀ ਉੱਥੇ। ਇਹ ਕਹਿੰਦੇ ਚਾਚੇ ਤੇਰੇ ਨਾਲ ਕੋਈ ਬੰਦਾ ਤਾਂ ਹੈ ਨਹੀਂ। ਮੈਂ ਕਿਹਾ ਯਾਰ ਬੰਦਾ ਨਾ ਹੋਵੇ ਤੁਸੀਂ ਲਿਖ ਦਿਓ, ਮੈਨੂੰ ਕੀ ਤੁਹਾਨੂੰ। ਕਹਿੰਦੇ ਯਾਰ ਇੱਕ ਤਾਂ ਬੰਦਾ, ਮੈਂ ਕਹਿੰਦਾ ਇਕੱਲੇ, ਮੈਂ ਇਕੱਲਾ ਹੀ ਲਿਖਾ ਕੇ ਐਸਪੀ ਦੇ ਪੇਸ਼ ਹੋ ਗਿਆ। ਉੱਥੇ ਮੈਨੂੰ ਕਹਿੰਦੇ ਜੀ ਦੱਸੋ, ਮੈਂ ਕਿਹਾ ਕੱਲ੍ਹ ਵਾਲਾ ਬਾਪੂ ਆ ਮੈਂ, ਠੀਕ ਹੈ ਨਾ, ਆਓ ਬਾਪੂ। ਮੈਂ ਕਿਹਾ ਮੈਂ ਕੱਲ੍ਹ ਵਾਲਾ ਬਾਪੂ ਆ ਮੈਂ, ਦੱਸੋ ਆਪਾਂ। ਤੁਸੀਂ ਕਹਿੰਦੇ ਸੀ ਸਾਡੇ ਨਾਲ ਜੁੜੋ, ਤੇ ਮੈਂ ਕਿਹਾ ਸੀ ਸਾਡੇ ਨਾਲ ਪ੍ਰਸ਼ਾਸਨ ਜੁੜੇ, ਮੈਂ ਤਾਂ ਆ ਗਿਆ ਹੁਣ ਤੁਹਾਡੇ ਕੋਲੇ, ਦੱਸੋ।
ਹਾਂ,
ਕੋਈ ਕਾਰਵਾਈ ਨਹੀਂ, ਕੋਈ ਸੁਣਵਾਈ ਨਹੀਂ।
ਕੋਈ ਕਾਰਵਾਈ,
ਦੋ ਮੈਂ ਐਪਲੀਕੇਸ਼ਨਾਂ ਇੱਥੇ ਲਿਖ ਕੇ ਦਿੱਤੀਆਂ ਹਠੂਰ ਥਾਣੇ 'ਚ। ਮੈਂ ਕਿਹਾ ਵੀ ਮੈਨੂੰ ਘਰੇ ਸਾਡੇ ਬੱਚੇ ਬਹੁਤ ਜਦੋਂ ਨਸ਼ਾ ਕਰ ਲੈਂਦੇ ਆ, ਉਹ ਇੱਕ ਤਾਂ ਨਸ਼ੇ ਦੀ ਕਮਾਈ ਤੁਹਾਨੂੰ ਦੱਸ ਹੀ 1500 ਦਾ ਨਸ਼ਾ ਇਕੱਲਾ ਗਗਨਦੀਪ ਮੈਨੂੰ ਇਕੱਲਾ ਹੀ ਕਰ ਜਾਂਦਾ ਸੀਗਾ, ਤੁਹਾਨੂੰ ਦੱਸਿਆ ਹੀ ਹੈ, ਤੇ 1500 ਦਾ ਦੂਜਾ।
ਤੇ ਉਲਟਾ ਮਾਂ ਪਿਓ ਨੂੰ ਧਮਕੀਆਂ, ਕੁੱਟਦੇ ਮਾਰਦੇ ਆ।
ਹੂੰ
ਤੇ ਮੈਂ ਐਪਲੀਕੇਸ਼ਨ ਦਿੱਤੀ, ਅਸੀਂ ਆਵਾਂਗੇ ਜੀ, ਜਾਵਾਂਗੇ, ਫਲਾਨਾ ਕਰਾਂਗੇ, ਢਮਕਾ ਕਰਾਂਗੇ।
ਹੂੰ
ਮੈਨੂੰ ਫੋਨ ਤੇ ਸਮਾ ਬਣਾ ਸਮਾਰ ਕੀ ਕੇ ਕਹਿੰਦਾ ਥਾਣੇਦਾਰ, ਪਤਾ ਨਹੀਂ ਕਿਹੜਾ ਸੀ ਉਦੋਂ, ਮੈਨੂੰ ਕਹਿੰਦਾ ਤੂੰ ਪਹਿਲਾਂ ਐਂ ਕਰ, ਘਰੇ ਸਮਾਨ ਰੱਖ, ਫਿਰ ਹੀ ਛਾਪਾ ਮਾਰਾਂਗੇ, ਤੇਰੇ ਬੱਚਿਆਂ ਨੂੰ ਫੜ ਕੇ ਲੈ ਜਾਵਾਂਗੇ, ਫਿਰ ਅਸੀਂ ਜੇਲ੍ਹ ਭੇਜ ਦਿਆਂਗੇ।
ਹੂੰ ਹੂੰ
ਆਹ ਹਾਲ ਆ ਪ੍ਰਸ਼ਾਸਨ ਦਾ ਜੀ। ਕੀ ਹਾਂ, ਤੇ ਫਿਰ ਅਸੀਂ ਫੋਨ ਕਰਦੇ ਸੀ, ਆ ਜਾਂਗੇ।
ਕਹਿੰਦੇ ਆਪ ਹੀ ਸਮਾਨ ਰੱਖ ਲੈ ਘਰੇ। ਹੂੰ
ਅਸੀਂ ਝੂਠ ਬੋਲਣ ਵਾਲਾ ਪਰਿਵਾਰ ਭੁੱਲੀਏ ਤਾਂ ਸਾਡਾ ਸਾਰਾ ਹੀ ਪਰਿਵਾਰ ਹੈ ਨਹੀਂਗਾ। ਅਵਤਾਰ ਸਿੰਘ ਖੜੇ, ਅਸੀਂ ਬਹੁਤ ਔਰ ਦੂਜਾ ਇਨਕਲਾਬੀ ਸਾਡੇ ਖਿਆਲ ਹੈ ਸਾਰੇ ਪਰਿਵਾਰ ਦੇ, ਤੇ ਇਹੋ ਜਿਹੀਆਂ ਗੱਲਾਂ ਨੂੰ ਅਸੀਂ ਨਹੀਂ ਬਰਦਾਸ਼ਤ ਕਰਦੇ।
ਹੂੰ ਹੂੰ
ਹਾਂਜੀ, ਜਿੰਦਾ ਵੀ ਚਿੱਟੇ ਦਾ ਤਾਂ ਇੱਥੇ ਨਾ ਕੋਈ ਅੰਤ ਨਹੀਂ। ਆਹ ਮੰਡੀ ਦੇ ਵਿੱਚ
ਹੂੰ
ਇੱਕ ਦਿਨ ਇੱਥੇ ਮੁਲਾਜ਼ਮ ਖੜੇ ਸੀ, ਮੈਂ ਫੇਰ ਵੀ ਮੈਂ ਇਕੱਲਾ ਹੀ ਚਲਿਆ ਗਿਆ।
ਹੂੰ
ਸਾਡਾ ਤਾਂ ਮਾਂ ਪਿਓ ਦਾ ਦਿਮਾਗ ਘੁੰਮਿਆ ਪਿਆ
ਜਦੋਂ ਦੋ ਪੁੱਤ ਇਸ ਤਰੀਕੇ ਵਾਲੇ ਪਾਸੇ ਹੋਣ।
ਹਾਂ, ਤੇ ਦਿਮਾਗ ਘੁੰਮਿਆ ਪਿਆ।
ਹੂੰ
ਸਟੇਜ ਤੇ ਕੰਮ ਉੱਥੇ ਕਰ ਲੈਂਦੇ ਹਾਂ, ਵਧੀਆ ਰਾਗੀ ਢਾਡੀ ਦਾ ਕਰ ਲੈਂਦੇ, ਪੈਸੇ ਵੀ ਲਿਆ ਕੇ ਦਿੰਦੇ ਆ।
ਹੂੰ ਹੂੰ
ਉਦੋਂ ਬਾਅਦ ਫੇਰ ਦਿਮਾਗ ਚੱਕਿਆ ਜਾਂਦਾ। ਮੈਂ ਉੱਥੇ ਮੁਲਾਜ਼ਮ ਖੜੇ, ਉਹਨਾਂ ਨੇ ਛਾਪਾ ਮਾਰਿਆ ਸੀ ਸ਼ਰਾਬ ਦਾ ਮੰਡੀ 'ਚ।
ਹੂੰ ਹੂੰ
ਉਹਨਾਂ ਮੁਲਾਜ਼ਮ ਖੜਾ, ਮੈਨੂੰ ਕਹਿੰਦੇ ਆਓ ਜੀ ਬਾਬਾ ਜੀ ਤੁਸੀਂ ਇੱਧਰ ਨੂੰ ਆਏ। ਮੈਂ ਕਿਹਾ ਵੀ ਮੈਂ ਊਂ ਹੀ ਆ ਗਿਆ, ਮੈਂ ਵੀ ਇੱਧਰ ਤੁਹਾਨੂੰ।
ਹੂੰ
ਕਹਿੰਦੇ ਕੀ ਹੋ ਗਿਆ? ਕਹਿੰਦੇ ਛਾਪਾ ਮਾਰਿਆ ਸੀ, ਸ਼ਰਾਬ ਫੜੀ ਇੱਥੇ।
ਹੂੰ
ਮੈਂ ਕਿਹਾ ਚਿੱਟੇ ਨੂੰ ਵੀ ਫੜ ਲਿਆ ਕਰੋ ਯਾਰ ਤੁਸੀਂ, ਚਿੱਟੇ ਤੇ ਸ਼ਰੇਆਮ ਵਿਕਦਾ ਵਾ।
ਹੂੰ ਹਾਂ
ਇਹ ਜੀ ਜਿਹੜੇ ਤੁਹਾਨੂੰ ਅਸੀਂ ਨਾਮ ਵੀ ਦੱਸ ਦਿਆਂਗੇ, ਵਾਲਾ ਟਾਈਮ ਅਜੇ ਹੋਰ ਵੀ ਬੁਲਾਰਿਆਂ ਨੇ ਬੋਲਣਾ।
ਹਾਂ ਹੂੰ
ਤੇ ਇੱਥੇ ਰਾਤ ਵੀ ਸਾਡੇ ਨਾਲ ਬਹੁਤ ਕੁਛ ਹੋਇਆ।
ਰਾਤ ਕੀ ਹੋਇਆ?
ਰਾਤ ਇੱਥੇ ਜਿਹੜਾ ਮੇਰਾ ਭਤੀਜਾ ਆਪਣਾ ਮਨਪ੍ਰੀਤ ਆ ਪੱਤਰਕਾਰ, ਇੱਥੇ ਸਾਨੂੰ ਧਮਕੀਆਂ ਦਿੱਤੀਆਂ ਨੇ ਗੋਪੀ ਨੇ, ਉਹ ਘਰ ਆ ਸਾਹਮਣੇ ਇੱਧਰ, ਜਿਹੜੇ ਘਰੋਂ ਉੱਥੋਂ ਉੱਠਦਾ ਸਾਰਾ ਪ੍ਰੋਗਰਾਮ।
ਹੂੰ ਹੂੰ
ਮੈਂ ਤਾਂ ਜੀ ਸਿੱਧੀ ਗੱਲ ਕਹੂੰਗਾ, ਮੇਰੇ ਘਰੇ ਨਾ ਇਹ ਮਨਪ੍ਰੀਤ ਤੇ ਗਗਨਦੀਪ ਇਹ ਪੁੜੀਆਂ ਲਿਆਉਂਦੇ ਸੀ ਚਿੱਟੇ ਦੀਆਂ।
ਹੂੰ ਹੂੰ ਤੁਹਾਡੇ ਬੇਟੇ? ਅੱਛਾ।
ਜੋ ਚਿੱਟੇ ਦੀਆਂ ਪੁੜੀਆਂ ਲਿਆਉਣੀਆਂ, ਇਹਨਾਂ ਨੇ ਕੀ ਕਰਨਾ ਨਾ ਕਿ ਮਾਮੂਲੀ ਬੰਦੇ ਦਾ ਨਸ਼ੇੜੀ ਨੇ ਤਾਂ ਫਿਰ ਕਰਨਾ ਹੀ ਆਪਦਾ ਕੰਮ।
ਹਾਂ
ਜਦੋਂ ਕਮਿਸ਼ਨ ਤੇ ਕੰਮ ਕਰਦਾ ਵਾ, ਮਾੜਾ ਮਾੜਾ ਆਪ ਕਰ ਲੈਣਾ ਖਾਣ ਜੋਗਾ, ਚਲੋ ਦੂਜੀਆਂ ਦੇ ਦੇਣੇ, 30 35 40 50 ਹਜ਼ਾਰ ਲੱਖ ਵਟਣਾ, ਘਰੇ ਫੜਾ ਦੇਣਾ ਇਹਨਾਂ ਦੇ, ਤੇ ਆਪ ਖਾਣ ਲੱਗ ਗਏ।
ਹੂੰ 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 ਹੂੰ
ਨੋ ਮੇਰੀ ਬੇਟਾ ਮੈਂ ਜਿਹੜੀ ਆ ਤਿੰਨ ਕੁੜੀਆਂ ਦੀ, ਇਹ ਉੱਥੇ ਗੁਲਾਮ ਵਾਲੀ ਰੋਟੀ ਪਕਾਉਣ ਤੇ।
ਹੂੰ
ਜਿੰਦਾ ਜੀ ਢਿੱਡ ਛੋਟਾ ਗੱਲ ਵੱਡੀ ਹੈ, ਮੂੰਹ ਛੋਟਾ ਕਹਿੰਦੇ ਗੱਲ ਵੱਡੀ ਹੈ। ਜਿੰਦਾ ਬਹੁਤ ਜ਼ਿਆਦਾ ਇੱਥੇ ਹਾਲਾਤ ਭੈੜੇ ਆ, ਤੇ ਕਿਵੇਂ ਨਾ ਕਿਵੇਂ ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ।
ਕੋਈ ਗੌਰ ਆ ਯੁੱਧ ਨਸ਼ਿਆਂ ਵਿਰੁੱਧ ਲਿਖਿਆ ਹੈ ਯੁੱਧ ਕਿਤੇ?
ਨਾ ਜੀ, ਜਮਾ ਹੀ ਨਹੀਂ, ਜਮਾ ਹੀ ਨਹੀਂ।
ਅੱਛਾ।
ਜੇ ਹੋਵੇ ਤਾਂ ਅਸੀਂ ਕੋ ਪਿੱਟ ਗਏ ਐਸੇ ਕਰੋ ਜੀ।
ਹੂੰ
ਜੇ ਗੌਰ ਹੋਵੇ, ਮੈਂ ਤਾਂ ਸਰਪੰਚ ਸਾਹਿਬ ਦੇ ਵੀ ਘਰੇ ਦੋ ਤਿੰਨ ਵਾਰੀ ਗਿਆ, ਮੈਂ ਕਿਹਾ ਯਾਰ ਕੁਛ ਗੌਰ ਕਰੋ,
ਹੂੰ ਇੱਕ ਪੁੱਤ ਚਲਿਆ ਗਿਆ, ਇੱਕ ਮੰਜੇ ਤੇ ਪਿਆ, ਬਾਂਹ ਉਹਦੀ ਗਲੀ ਪਈ ਆ, ਹਾਲਾਤ ਉਹਦੇ ਵਿਚਾਰੇ ਦੇ ਮਾੜੇ ਆ।
ਕੋਈ ਗੌਰ ਨਹੀਂ। ਹਾਂਜੀ,
ਉਹਨੂੰ ਦੇਖ ਕੇ ਇੱਕ ਪਿਓ ਦੇ ਦਿਲ ਤੇ ਕੀ ਬੀਤਦੀ ਹੈ ਫਿਰ, ਕੀ ਭੁੱਬ ਨਿਕਲਦੀ ਹੈ ਦੇਖ ਕੇ ਉਹਨੂੰ?
ਭੁੱਬ ਤਾਂ ਨਿਕਲ ਦੁਖੀ ਹੋ, ਕੀ ਕਰੀਏ ਹੁਣ।
ਬਾਤਾਂ ਨਿਕਲਦੀਆਂ ਹੀ ਆ। ਮੈਂ ਇਹੀ ਚਾਹੁੰਦਾ ਵੀ ਚੱਲ ਇਹਦੀਆਂ ਜਿਹੜਾ ਸੁਰਗਵਾਸੀ ਦੀਆਂ ਤਿੰਨ ਬੇਟੀਆਂ, ਚਲੋ ਮੈਂ ਵੀ ਕਮਾਉਣਾ ਰਾਗੀ ਢਾਡੀ ਬੰਦਾ, ਕੋਈ ਐਸੀ ਨਹੀਂ ਅੱਗੇ ਬੱਚਿਆਂ ਨੂੰ ਦਿੰਦਾ, ਵੱਡੇ ਬੇਟੇ ਵੀ ਆ, ਵੀ ਚੱਲ ਇਹ ਬੰਦਾ ਸਾਡਾ ਇੱਕ ਘਰੇ ਹੀ ਬੈਠਾ ਰਹੇ ਘਰੇ ਪੂਜਾ ਕੋਲ, ਇਹਨੂੰ ਬਚਾਓ ਕਿਰਪਾ ਕਰਕੇ, ਬਸ ਇਹੀ ਬਚਾਇਆ ਜਾਵੇ। ਉਹ ਬਾਤਾਂ ਨਿਕਲਦੀਆਂ ਹੀ ਆ।
ਤਾਂ ਗੱਲਬਾਤ ਕੀਤੀ,
ਆ ਵੀ ਇੱਥੇ ਬੇਟੀਆਂ ਮੰਗਾ ਲੈਂਦੇ ਆ, ਉਹਨਾਂ ਦੀ ਫੋਟੋ ਲੈ ਲਓ ਮੇਰੇ ਨਾਲ ਪੋਤੀਆਂ ਦੀ ਸਾਲੂ ਨਾਲ।
ਹਾਂ ਜ਼ਰੂਰ ਲੈਣਾ ਜੀ। ਤਾਂ ਗੱਲਬਾਤ ਕੀਤੀ ਇਹਨਾਂ ਬਜ਼ੁਰਗਾਂ ਦੇ ਨਾਲ। ਇੱਕ ਪੁੱਤ ਚਲਿਆ ਗਿਆ, ਦੂਜਾ ਮਾੜੇ ਹਾਲਾਤਾਂ ਦੇ ਵਿੱਚ ਹੈ ਨਸ਼ੇ ਕਰਕੇ, ਬਾਂਹ ਗਲੀ ਪਈ ਹੈ। ਸਾਹਮਣੇ ਯੁੱਧ ਨਸ਼ਿਆਂ ਵਿਰੁੱਧ ਲਿਖਿਆ। ਇਹ ਜਦੋਂ ਦੇਖਦੇ ਹੋ ਆ ਯੁੱਧ ਨਸ਼ਿਆਂ ਵਿਰੁੱਧ ਲਿਖਿਆ, ਮਨ ਤੇ ਕੀ ਬੀਤਦੀ ਹੈ ਵੀ ਕਿੰਨਾ ਕੰਧਾਂ ਜੋਗਾ ਹੀ ਹੈ ਯੁੱਧ ਨਸ਼ਿਆਂ ਵਿਰੁੱਧ ਇਹ?
ਕੰਧਾਂ ਜੋਗਾ ਹੀ, ਹੋਰ ਕੀ ਹੈ, ਕੰਧਾਂ ਜੋਗਾ ਹੀ ਹੈ। ਇਹਨਾਂ ਨੂੰ ਅੱਖਾਂ ਮੈਨੂੰ ਤਾਂ ਸਮਝ ਨਹੀਂ, ਇਹਨਾਂ ਨੇ ਦਿਸ ਨਹੀਂ ਰਿਹਾ। ਸਾਹਮਣੇ ਮੇਰੇ ਘਰੇ ਇੱਥੇ ਸ਼ਰੇਆਮ ਇੱਥੇ ਕੀ ਜੀ ਪੂਰਾ ਇਹ ਮੁੰਡੇ ਵੇਚਦੇ ਰਹੇ ਚਿੱਟਾ।
ਹੂੰ
ਇੱਕ ਨਹੀਂ ਮੇਰਾ ਨਹੀਂ ਸੀ, ਇੱਥੇ ਬਥੇਰੇ ਗਲੀ ਵਿੱਚ ਹੋਰ ਵੀ ਆ, ਇਹ ਵਿਕਾਉਂਦੇ ਸੀਗੇ।
ਹੂੰ ਕਿੰਨੀਆਂ ਮੌਤਾਂ ਹੋਈਆਂ ਤੁਹਾਡੇ ਪਿੰਡ?
ਇਹ ਮੇਰੇ ਬੇਟੇ ਦੀ 45ਵੀਂ ਮੌਤ ਸੀ ਜੀ।
ਇਹ ਤੋਂ ਪਹਿਲਾਂ 45 ਮੁੰਡੇ ਚਿੱਟੇ ਨਾਲ ਮਰ ਗਏ,
ਹਾਂ, 40 44
44 ਮੁੰਡੇ ਮਰ ਗਏ, 45 ਮੈਂ ਤੁਹਾਡਾ ਬੇਟਾ।
100 45 ਮੇਰਾ ਬੇਟਾ ਸੀ।
ਤਾਂ ਗੱਲਬਾਤ ਕੀਤੀ, ਬੜੇ ਗੰਭੀਰ ਹਾਲਾਤ ਨੇ ਪਿੰਡ ਦੇ। 45 ਮੌਤਾਂ ਅੱਜ ਤੱਕ ਚਿੱਟੇ ਨਾਲ ਇਸ ਪਿੰਡ ਦੇ ਵਿੱਚ ਹੋ ਚੁੱਕੀਆਂ ਤੇ ਸਰਕਾਰ ਕਹਿ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ।